ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਤੁਹਾਡਾ ਸਾਰਿਆਂ ਦਾ। ਇੱਕ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਜੋ ਮੈਨੂੰ ਸੋਸ਼ਲ ਮੀਡੀਆ ਤੇ ਪ੍ਰਾਪਤ ਹੋਈ ਸੀ। ਕਹਾਣੀ ਦਾ ਨਾਮ ਹੈ ਜੀ 10 ਰੁਪਏ ਦੇ ਬਦਲੇ 13 ਲੱਖ। ਸੇਠ ਨੇ ਹੁਣੇ ਹੀ ਦੁਕਾਨ ਖੋਲ੍ਹੀ ਸੀ ਕਿ ਇੱਕ ਔਰਤ ਆਈ ਅਤੇ ਬੋਲੀ, "ਸੇਠ ਜੀ, ਇਹ ਲਓ ਆਪਣੇ 10 ਰੁਪਏ।" ਸੇਠ ਨੇ ਗਰੀਬ ਜਿਹੀ ਔਰਤ ਨੂੰ ਹੈਰਾਨੀ ਨਾਲ ਵੇਖਿਆ, ਜਿਵੇਂ ਪੁੱਛ ਰਿਹਾ ਹੋਵੇ, "ਮੈਂ ਤੁਹਾਨੂੰ 10 ਰੁਪਏ ਕਦੋਂ ਦਿੱਤੇ?" ਔਰਤ ਨੇ ਕਿਹਾ, "ਕੱਲ੍ਹ ਸ਼ਾਮ ਨੂੰ ਮੈਂ ਸਮਾਨ ਲਿਆ ਸੀ, ਮੈਂ ਤੁਹਾਨੂੰ 100 ਰੁਪਏ ਦਿੱਤੇ ਸਨ, 70 ਰੁਪਏ ਦਾ ਸਮਾਨ ਲਿਆ, ਪਰ ਤੁਸੀਂ 30 ਰੁਪਏ ਦੀ ਥਾਂ 40 ਰੁਪਏ ਵਾਪਸ ਕਰ ਦਿੱਤੇ।" ਸੇਠ ਨੇ 10 ਰੁਪਏ ਮੱਥੇ ਨਾਲ ਲਾਏ ਤੇ ਗੱਲੇ ਵਿੱਚ ਪਾਉਂਦਿਆਂ ਕਿਹਾ, "ਇੱਕ ਗੱਲ ਦੱਸੋ ਭੈਣ ਜੀ, ਸਮਾਨ ਲੈਂਦੇ ਸਮੇਂ ਤੁਸੀਂ 5 ਰੁਪਏ ਘੱਟ ਕਰਵਾਉਣ ਲਈ ਕਿੰਨੀ ਬਹਿਸ ਕੀਤੀ ਤੇ ਹੁਣ ਇਹ 10 ਰੁਪਏ ਵਾਪਸ ਕਰਨ ਆਏ ਹੋ?" ਔਰਤ ਨੇ ਜਵਾਬ ਦਿੱਤਾ, "ਪੈਸੇ ਘੱਟ ਕਰਵਾਉਣਾ ਮੇਰਾ ਹੱਕ ਸੀ, ਪਰ ਇੱਕ ਵਾਰ ਮੋਲ ਭਾਅ ਹੋਣ ਤੇ ਬਾਅਦ ਵਿੱਚ ਘੱਟ ਪੈਸੇ ਦੇਣਾ ਪਾਪ ਹੈ।" ਸੇਠ ਨੇ ਕਿਹਾ, "ਪਰ ਤੁਸੀਂ ਤਾਂ ਪੂਰੇ ਪੈਸੇ ਦਿੱਤੇ ਸਨ, ਇਹ 10 ਰੁਪਏ ਮੇਰੀ ਗਲਤੀ ਨਾਲ ਤੁਹਾਡੇ ਕੋਲ ਚਲੇ ਗਏ ਸਨ। ਰੱਖ ਲੈਂਦੇ, ਮੈਨੂੰ ਕੋਈ ਫਰਕ ਨਹੀਂ ਸੀ ਪੈਣਾ।" ਔਰਤ ਨੇ ਕਿਹਾ, "ਤੁਹਾਨੂੰ ਫਰਕ ਨਹੀਂ ਸੀ ਪੈਣਾ, ਪਰ ਮੇਰੇ ਮਨ 'ਤੇ ਇਹ ਬੋਝ ਰਹਿੰਦਾ ਕਿ ਮੈਂ ਜਾਣਦੇ ਹੋਏ ਵੀ ਤੁਹਾਡੇ ਪੈਸੇ ਖਾ ਲਏ। ਇਸ ਲਈ ਮੈਂ ਰਾਤ ਨੂੰ ਹੀ ਵਾਪਸ ਕਰਨ ਆਈ ਸੀ, ਪਰ ਤੁਹਾਡੀ ਦੁਕਾਨ ਬੰਦ ਸੀ।" ਸੇਠ ਨੇ ਹੈਰਾਨੀ ਨਾਲ ਪੁੱਛਿਆ, "ਤੁਸੀਂ ਕਿੱਥੇ ਰਹਿੰਦੇ ਹੋ?" ਔਰਤ ਨੇ ਕਿਹਾ, "ਸੈਕਟਰ 8 ਵਿੱਚ।" ਸੇਠ ਦਾ ਮੂੰਹ ਖੁੱਲ੍ਹਿਆ ਹੀ ਰਹਿ ਗਿਆ। ਬੋਲਿਆ, "ਤੁਸੀਂ 7 ਕਿਲੋਮੀਟਰ ਦੂਰੋਂ ਇਹ 10 ਰੁਪਏ ਵਾਪਸ ਕਰਨ ਦੁਬਾਰਾ ਆਏ ਹੋ?" ਔਰਤ ਨੇ ਸਾਦਗੀ ਨਾਲ ਕਿਹਾ, "ਹਾਂਜੀ, ਦੂਜੀ ਵਾਰ ਆਈ ਹਾਂ। ਮਨ ਦਾ ਸਕੂਨ ਚਾਹੀਦਾ ਹੈ, ਇਸ ਲਈ ਅਜਿਹਾ ਕਰਨਾ ਪੈਂਦਾ ਹੈ। ਮੇਰੇ ਪਤੀ ਹੁਣ ਇਸ ਦੁਨੀਆ ਵਿੱਚ ਨਹੀਂ, ਪਰ ਉਹਨਾਂ ਨੇ ਮੈਨੂੰ ਇੱਕ ਹੀ ਸਿੱਖਿਆ ਦਿੱਤੀ ਸੀ ਕਿ ਦੂਜੇ ਦੇ ਹੱਕ ਦਾ ਇੱਕ ਪੈਸਾ ਵੀ ਨਾ ਖਾਈਂ, ਕਿਉਂਕਿ ਇਨਸਾਨ ਚੁੱਪ ਰਹਿ ਸਕਦਾ ਹੈ, ਪਰ ਉਹ ਉੱਪਰ ਵਾਲਾ ਕਦੇ ਵੀ ਹਿਸਾਬ ਮੰਗ ਸਕਦਾ ਹੈ ਤੇ ਉਸ ਹਿਸਾਬ ਦੀ ਸਜ਼ਾ ਮੇਰੇ ਬੱਚਿਆਂ ਨੂੰ ਵੀ ਮਿਲ ਸਕਦੀ ਹੈ।" ਇਹ ਕਹਿ ਕੇ ਔਰਤ ਚਲੀ ਗਈ। ਸੇਠ ਨੇ ਤੁਰੰਤ ਹੀ ਗੱਲੇ ਵਿੱਚੋਂ 300 ਰੁਪਏ ਕੱਢੇ ਅਤੇ ਸਕੂਟਰ 'ਤੇ ਬੈਠਦਿਆਂ ਨੌਕਰ ਨੂੰ ਕਿਹਾ, "ਤੂੰ ਦੁਕਾਨ ਸੰਭਾਲ, ਮੈਂ ਹੁਣੇ ਆਉਂਦਾ ਹਾਂ।" ਸੇਠ ਬਾਜ਼ਾਰ ਵਿੱਚ ਹੀ ਇੱਕ ਦੁਕਾਨ 'ਤੇ ਪਹੁੰਚਿਆ ਅਤੇ ਦੁਕਾਨਦਾਰ ਨੂੰ 300 ਰੁਪਏ ਦਿੰਦਿਆਂ ਕਿਹਾ, "ਇਹ ਲਓ ਆਪਣੇ 300 ਰੁਪਏ ਪ੍ਰਕਾਸ਼ ਜੀ।"
ਕੱਲ੍ਹ ਜਦੋਂ ਤੁਸੀਂ ਸਮਾਨ ਲੈਣ ਆਏ ਸੀ, ਹਿਸਾਬ ਵਿੱਚ ਜ਼ਿਆਦਾ ਜੁੜ ਗਏ ਸਨ।" ਪ੍ਰਕਾਸ਼ ਹੱਸਦਿਆਂ ਬੋਲਿਆ, "ਪੈਸੇ ਜ਼ਿਆਦਾ ਜੁੜ ਗਏ ਸਨ ਤਾਂ ਤੁਸੀਂ ਉਦੋਂ ਹੀ ਦੇ ਦਿੰਦੇ, ਜਦੋਂ ਮੈਂ ਦੁਬਾਰੇ ਆਉਂਦਾ।" ਸੇਠ ਨੇ ਕਿਹਾ, "ਜਦੋਂ ਤੁਸੀਂ ਦੁਬਾਰਾ ਆਉਂਦੇ ਤਾਂ ਉਦੋਂ ਤੱਕ ਮੈਂ ਮਰ ਜਾਂਦਾ। ਤੁਹਾਡੇ ਮੇਰੇ 'ਤੇ 300 ਰੁਪਏ ਨਿਕਲਦੇ ਸਨ, ਇਹ ਤੁਹਾਨੂੰ ਪਤਾ ਹੀ ਨਹੀਂ ਸੀ, ਇਸ ਲਈ ਦੇਣਾ ਜ਼ਰੂਰੀ ਸੀ। ਪਤਾ ਨਹੀਂ ਉਹ ਉੱਪਰ ਵਾਲਾ ਕਦੋਂ ਹਿਸਾਬ ਮੰਗਣ ਬੈਠ ਜਾਵੇ ਅਤੇ ਉਸ ਹਿਸਾਬ ਦੀ ਸਜ਼ਾ ਮੇਰੇ ਬੱਚਿਆਂ ਨੂੰ ਵੀ ਮਿਲ ਸਕਦੀ ਹੈ।" ਸੇਠ ਤਾਂ ਚਲਿਆ ਗਿਆ, ਪਰ ਪ੍ਰਕਾਸ਼ ਦੇ ਦਿਲ ਵਿੱਚ ਖਲਬਲੀ ਮੱਚ ਗਈ, ਕਿਉਂਕਿ 10 ਸਾਲ ਪਹਿਲਾਂ ਉਸ ਨੇ ਆਪਣੇ ਇੱਕ ਦੋਸਤ ਤੋਂ 3 ਲੱਖ ਰੁਪਏ ਉਧਾਰ ਲਏ ਸਨ, ਪਰ ਪੈਸੇ ਦੇਣ ਦੇ ਦੂਜੇ ਦਿਨ ਹੀ ਉਸ ਦਾ ਦੋਸਤ ਮਰ ਗਿਆ ਸੀ। ਦੋਸਤ ਦੇ ਘਰ ਵਾਲਿਆਂ ਨੂੰ ਪੈਸੇ ਬਾਰੇ ਪਤਾ ਨਹੀਂ ਸੀ, ਇਸ ਲਈ ਕਿਸੇ ਨੇ ਪ੍ਰਕਾਸ਼ ਤੋਂ ਪੈਸੇ ਨਹੀਂ ਮੰਗੇ। ਪ੍ਰਕਾਸ਼ ਦੇ ਦਿਲ ਵਿੱਚ ਲਾਲਚ ਆ ਗਿਆ ਤੇ ਉਸ ਨੇ ਖੁਦ ਪੈਸੇ ਵਾਪਸ ਨਹੀਂ ਦਿੱਤੇ। ਅੱਜ ਉਸ ਦੋਸਤ ਦਾ ਪਰਿਵਾਰ ਗਰੀਬੀ ਵਿੱਚ ਜਾ ਰਿਹਾ ਸੀ। ਦੋਸਤ ਦੀ ਪਤਨੀ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕਰਕੇ ਬੱਚਿਆਂ ਨੂੰ ਪਾਲ ਰਹੀ ਸੀ। ਫਿਰ ਵੀ ਪ੍ਰਕਾਸ਼ ਨੇ ਉਹਨਾਂ ਦੇ ਪੈਸੇ ਹਾਜ਼ਮ ਕਰ ਲਏ। ਸੇਠ ਦਾ ਵਾਕ ਸੀ, "ਪਤਾ ਨਹੀਂ ਉੱਪਰ ਵਾਲਾ ਕਦੋਂ ਹਿਸਾਬ ਮੰਗਣ ਬੈਠ ਜਾਵੇ ਅਤੇ ਉਸ ਹਿਸਾਬ ਦੀ ਸਜ਼ਾ ਮੇਰੇ ਬੱਚਿਆਂ ਨੂੰ ਵੀ ਮਿਲ ਸਕਦੀ ਹੈ।" ਪ੍ਰਕਾਸ਼ ਨੂੰ ਅੰਦਰੋਂ ਅੰਦਰੀ ਡਰਾ ਰਿਹਾ ਸੀ। ਪ੍ਰਕਾਸ਼ 2-3 ਦਿਨ ਤਣਾਅ ਵਿੱਚ ਰਿਹਾ। ਅਖੀਰ ਉਸ ਦਾ ਜ਼ਮੀਰ ਜਾਗ ਪਿਆ। ਉਸ ਨੇ ਬੈਂਕ ਵਿੱਚੋਂ 13 ਲੱਖ ਰੁਪਏ ਕੱਢੇ ਤੇ ਆਪਣੇ ਦੋਸਤ ਦੇ ਘਰ ਪਹੁੰਚ ਗਿਆ। ਦੋਸਤ ਦੀ ਪਤਨੀ ਘਰ ਵਿੱਚ ਹੀ ਸੀ, ਆਪਣੇ ਬੱਚਿਆਂ ਨਾਲ ਗੱਲਾਂ ਕਰ ਰਹੀ ਸੀ। ਪ੍ਰਕਾਸ਼ ਉਸ ਦੇ ਪੈਰੀਂ ਜਾ ਡਿੱਗਿਆ। ਇੱਕ ਇੱਕ ਰੁਪਏ ਲਈ ਸੰਘਰਸ਼ ਕਰ ਰਹੀ ਉਸ ਵਿਧਵਾ ਔਰਤ ਲਈ 13 ਲੱਖ ਰੁਪਏ ਵੱਡੀ ਰਕਮ ਸੀ। ਪੈਸੇ ਵੇਖ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਪ੍ਰਕਾਸ਼ ਨੂੰ ਦੁਆਵਾਂ ਦੇਣ ਲੱਗੀ ਕਿ ਉਸ ਨੇ ਇਮਾਨਦਾਰੀ ਨਾਲ ਪੈਸੇ ਵਾਪਸ ਕੀਤੇ। ਇਹ ਉਹੀ ਔਰਤ ਸੀ ਜੋ ਸੇਠ ਨੂੰ 10 ਰੁਪਏ ਵਾਪਸ ਕਰਨ ਦੋ ਵਾਰ ਗਈ ਸੀ। ਆਪਣੀ ਮਿਹਨਤ ਅਤੇ ਇਮਾਨਦਾਰੀ ਨਾਲ ਕਮਾਉਣ ਵਾਲਿਆਂ ਦੀ ਪਰਮਾਤਮਾ ਜ਼ਰੂਰ ਪ੍ਰੀਖਿਆ ਲੈਂਦਾ ਹੈ, ਪਰ ਉਹ ਕਦੇ ਵੀ ਉਹਨਾਂ ਨੂੰ ਇਕੱਲਾ ਨਹੀਂ ਛੱਡਦਾ। ਇੱਕ ਦਿਨ ਜ਼ਰੂਰ ਸੁਣਦਾ ਹੈ। ਉੱਪਰ ਵਾਲੇ 'ਤੇ ਭਰੋਸਾ ਰੱਖੋ। ਧੰਨਵਾਦ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਜ਼ਰੂਰ ਦੱਸੋ ਤੇ ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰੋ। ਧੰਨਵਾਦ।